ਮੁਬਈ ਪੁਲਿਸ ਨੇ ਪੰਜਾਬ ਦੇ ਗੁਰਿਆ ਸ਼ਹਿਰ ਦੇ ਅੱਟਾ ਪਿੰਡ ਵਿੱਚ 10 ਤੱਕ ਦਿਨ ਦੇ ਹੋਈ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ ਜਿਸ ਨੂੰ ਪੁਲਿਸ ਗ੍ਰਿਫਤਾਰ ਕਰਕੇ ਆਪਣੇ ਨਾਲ ਮੁਬਈ ਲੈ ਗਈ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਯੁਵਰਾਜ ਸਿੰਘ ਤੂਰ ਨੇ ਦੱਸਿਆ ਉਹਨਾਂ ਦੀ ਮੈਡਮ ਮੁਬਈ ਦੇ ਹਸਪਤਾਲ ਚ ਜੇਰੇ ਇਲਾਜ ਸੀ ਜਿੱਥੇ ਅੱਟਾ ਪਿੰਡ ਦਾ ਨੌਜਵਾਨ ਸਤਿੰਦਰ ਸਿੰਘ ਉਰਫ ਸੱਤੀ ਪੁੱਤਰ ਰਣਜੀਤ ਸਿੰਘ ਜੋ ਉਹਨਾਂ ਦਾ ਜਾਣਕਾਰ ਸੀ ਜੋ ਹਸਪਤਾਲ ਵਿੱਚ ਆਇਆ ਜਿਸ ਤੋਂ ਬਾਅਦ ਉਹ ਕਾਰਾਈ ਜਿੱਤੇ ਸਿੰਦਰ ਸਿੰਘ ਵੀ ਉਹਨਾਂ ਦੇ ਨਾਲ ਘਰ ਆ ਗਿਆ ਜਿੱਥੇ ਡਿਨਰ ਕਰਨ ਤੋਂ ਬਾਅਦ ਸਿੰਦਰ ਨੇ ਪਾਸ ਵਿੱਚ ਪਈ ਡਾਇਮੰਡ ਦੀ ਰਿੰਗ ਚੋਰੀ ਕਰ ਲਈ ਜਿਸ ਦਾ ਪਤਾ ਉਸ ਵੇਲੇ ਲੱਗਾ ਜਦੋਂ ਉਹਨਾਂ ਨੇ ਸੀਸੀਟੀਵੀ ਦੇਖੀ ਜਿਸ ਤੋਂ ਬਾਅਦ ਇਸ ਦੀ ਸ਼ਿਕਾਇਤ ਉਹਨਾਂ ਨੇ ਮੁੰਬਈ ਥਾਣੇ ਵਿੱਚ ਦਿੱਤੀ ਜਿੱਥੇ ਪੁਲਿਸ ਨੇ ਸਿੰਦਰ ਦੇਖਲਾ ਮਾਮਲਾ ਦਰਜ ਕਰਕੇ ਸਿੰਦਰ ਨੂੰ ਪੰਜਾਬ ਤੋਂ ਉਸਦੇ ਪਿੰਡ ਤੋਂ ਕਾफी ਮੁਸ਼ਕਲ ਤੋਂ ਬਾਅਦ ਕਾਬੂ ਕੀਤਾ ਹੈ ਅਤੇ ਹੁਣ ਉਸ ਨੂੰ ਗ੍ਰਿਫਤਾਰ ਕਰਕੇ ਪੁਲਿਸ ਮੁੰਬਈ ਲੈ ਗਈ ਹੈ ਉਨਾ ਦੱਸਿਆ ਕਿ ਇਹਨਾਂ ਦੇਖਿਲਾ ਪਹਿਲਾ ਵੀ ਪੰਜਾਬ ਦੇ ਵੱਖ-ਵੱਖ ਥਾਣਿਆਂ ਵਿੱਚ ਮਾਮਲੇ ਦਰਜ ਹਨ ਅਤੇ ਕਈ ਲੋਕ ਹੋਰ ਵੀ ਥਾੜਾ ਗੁਰਿਆ ਵਿੱਚ ਆਪਣੀ ਸ਼ਿਕਾਇਤ ਲੈ ਕੇ ਆਏ ਹਨ ਜੋ ਕਈਆਂ ਨਾਲ ਠਗੀਆਂ ਕਰ ਚੁੱਕਾ ਹੈ। ਉਹਨਾਂ ਦੱਸਿਆ ਕਿ ਉਹਨਾਂ ਦੀ ਡਾਇਮੰਡ ਦੀ ਰਿੰਗ ਦੀ ਕੀਮਤ 10 ਤੋਂ 15 ਲੱਖ ਰੁਪਏ ਦੀ ਹੈ ਜੋ ਇਹ ਚੋਰੀ ਕਰਕੇ ਲੈ ਆਇਆ ਹੈ। ਭਲੀ ਕੀ ਨਾਮ ਤੁਹਾਡਾ ਕਿੱਥੋਂ ਆਏ ਅਤੇ ਕੀ ਮਾਮਲਾ ਪਸਾਇਆ ਹੈ? ਨਾਮ ਯੂਰਾ ਸਿੰਘ ਤੂਰਿਆ ਤੇ ਇਦਾਂ ਸੀਗਾ ਕਿ ਮੈਡਮ ਸਾਡੇ ਹਸਪੀਟਲ ਬੰਬੇ ਐਡਮਿਟ ਨਹੀਂ ਕਾਫੀ ਕ੍ਰਿਟੀਕਲ ਸਟੇਜ ਹੈ ਮੈਂ ਵੀ ਬਿਮਾਰ ਸੀਗਾ ਮੈਂ ਵੀ ਹਸਪੀਟਲ ਦੇ ਵਿੱਚ ਹੀ ਸੀਗਾ ਕਾਫੀ ਤਬੀਅਤ ਮੇਰੀ ਖਰਾਬ ਸੀਗੀ ਇਹ ਬੰਦਾ ਬੰਬੇ ਆਇਆ ਜਿੱਥੇ ਹਸਪੀਟਲ ਚ ਐਡਮਿਟ ਸੀਗਾ ਮੈਂ ਵੀ ਉੱਥੇ ਇਹ ਬੰਦਾ ਉੱਥੇ ਆਇਆ ਚਲੋ ਜਾਣਕਾਰ ਸੀਗਾ ਆਇਆ ਤਾਂ ਮਿਲਿਆ ਇਸ ਬੰਦੇ ਨੇ ਕੀ ਕੀਤਾ 31 ਦੀ ਰਾਤ ਨੂੰ ਨਾ ਜੀ ਸਾਡੇ ਉਥੇ ਮਿਲਦਾ ਆ ਇਹ ਬੰਦਾ ਤੇ ਮਤਲਬ ਡਿਨਰ ਕਰਦਾ ਆ ਅਸੀਂ ਹਸਪੀਟਲ ਦੇ ਵਿੱਚੋਂ ਜਿੱਦਾਂ ਆਏ ਤੇ ਵੀ ਨਾਲ ਆ ਗਿਆ ਉਸ ਤੋਂ ਬਾਅਦ ਇਹ ਇਨਸਾਨਾਂ ਇੱਕ ਡਾਇਮੰਡ ਦੀ ਰਿੰਗ ਵੇਖਦਾ ਹੈ ਜਿਹੜੀ ਮੈਡਮ ਸੀਗੇ ਨਾਲ ਮੇਰੇ ਉਹਨਾਂ ਦੀ ਇਹਨੇ ਡਾਇਮੰਡ ਰਿੰਗ ਦੇਖੀ ਤੇ ਇਹਨੂੰ ਪਤਾ ਲੱਗ ਗਿਆ ਵੀ ਇਹ ਕਾਫੀ ਕੋਸਟਲੀ ਹੈ ਇਹਨੇ ਕੀ ਕੀਤਾ ਉਹਨਾਂ ਦੇ ਪਰਸ ਦੇ ਵਿੱਚੋਂ ਡਾਇਮੰਡ ਵਾਲੀ ਰਿੰਗ ਕੱਢ ਲਈ ਡਾਇਮੰਡ ਦੀ ਰਿੰਗ ਕੱਢ ਕੇ ਜਿੱਥੇ ਤਾਂ ਬੰਦਾ ਇਹ ਮਿੰਨਤਾਂ ਕਰਕੇ ਬੰਬੇ ਪਹੁੰਚਿਆ ਬਟ ਡਾਇਮੰਡ ਦੀ ਰਿੰਗ ਕੱਢਣ ਤੋਂ ਬਾਅਦ ਇਹ ਬੰਦਾ ਤਾਂ ਜੀ ਝੂਠ ਬੋਲ ਕੇ ਉੱਥੋਂ ਦਬਾ ਦਬ ਨਿਕਲਣ ਦੀ ਕੀਤੀ ਇਹ ਤਾਂ ਜੀ ਗੁਰਾਇਆ ਪਹੁੰਚ ਗਿਆ ਜਦੋਂ ਉੱਤੇ ਪਰਸ ਦੀ ਤਲਾਸ਼ੀ ਲਈ ਗਈ ਤਾਂ ਵੇਖਿਆ ਤਾਂ ਉਹਦੇ ਵਿੱਚ ਰਿੰਗ ਹੈ ਹੀ ਨਹੀਂ ਉਹਨਾਂ ਦੀ ਉਹਨਾਂ ਨੇ ਮੈਨੂੰ ਪੁੱਛਿਆ ਵੀ ਤੇਰੇ ਨਾਲ ਮੁੰਡਾ ਸੀਗਾ ਵੀ ਇਹ ਕੀ ਹੋਇਆ ਏ ਵੀ ਸਾਡੀ ਰਿੰਗ ਜਦੋਂ ਉਹਨਾਂ ਨੇ ਜੀ ਫੁਟੇਜ ਦੇਖੀਆਂ ਸਾਰਾ ਕੁਝ ਦੇਖਿਆ ਤੇ ਇਹਨੇ ਉਹਨਾਂ ਦੀ ਰਿੰਗ ਚੋਰੀ ਕੀਤੀ ਸੋ ਫਿਰ ਉਹਨਾਂ ਨੇ ਨਾਲ ਦੀ ਨਾਲ ਹੀ ਮੁੰਬਈ ਵਾਸੀ ਦੇ ਵਿੱਚ ਕੰਪਲੇਂਟ ਕਰਕੇ ਪੁਲਿਸ ਤੇ ਉਹਨਾਂ ਨੇ ਐਕਸ਼ਨ ਲਿਆ ਹੁਣ ਇਸ ਬੰਦੇ ਨੂੰ ਉਹਨਾਂ ਨੇ ਅੱਜ ਅਰੈਸਟ ਕਰ ਲਿਆ ਇਹ ਕਾਫੀ ਭੱਜਿਆ ਬੜੀ ਮੁਸ਼ਕਲ ਦੇ ਨਾਲ ਇਹਨੂੰ ਅਰੈਸਟ ਕੀਤਾ ਗਿਆ ਹੈ ਕੀ ਨਾਮ ਕੀ ਹੈ ਇਹਦਾ ਨਾਮ ਹੈਗਾ ਸਤਿੰਦਰ ਸੱਤੀ ਇਹਦੇ ਫਾਦਰ ਸਾਹਿਬ ਦਾ ਨਾਮ ਹੈਗਾ ਰਣਜੀਤ ਸਿੰਘ ਸੁਣਨ ਦੇ ਵਿੱਚ ਆਇਆ ਵੀ ਫਤੇਗੜ ਦੇ ਵਿੱਚ ਇੱਕ ਗੱਡੀ ਚਾਕੂ ਰੱਕੇ ਨੇ ਖੋਈ ਹੈ ਤੇ ਇਹਦਾ ਰਿਕਾਰਡ ਬੜਾ ਮਤਲਬ ਮਾੜਾ ਹੀ ਨਿਕਲਿਆ 6 ਐਫਆਈਆ ਨਿਕਲਿਆ ਕਿੱਥੇ ਦਾ ਰਹਿਣ ਵਾਲਾ ਇਹ ਗੁਰਾਇਆਂ ਦਾ ਇਹ ਗੁਰਾਇਆਂ ਦੇ ਵਿੱਚ ਅੱਟਾ ਜਗ੍ਹਾ ਆ ਕੋਈ ਉਸ ਜਗ੍ਹਾ ਦੇ ਵਿੱਚ ਰਹਿਣ ਵਾਲਾ ਤੇ ਉਹ ਜਿਹੜੇ ਡਾਇਮੰਡ ਰਿੰਗ ਸੀਗੇ ਨੇ ਕਿੱਥੋਂ ਚੋਰੀ ਕੀਤੀ ਸੀ ਬੰਬੇ ਤੋਂ ਹਸਪੀਟਲ ਤੋਂ ਵਿੱਚੋਂ ਹਾਂਜੀ ਹਾਂਜੀ ਅੱਛਾ ਜੀ ਤੇ ਉਹ ਕਿੰਨੇ ਕੁ ਉਹਦੀ ਅਮਾਉਂਟ ਕਿੰਨੀ ਹੋਣੀ ਸੀ ਕਾਫੀ ਐਕਸਪੈਂਸਿਵ ਡਾਇਮੰਡ ਦੀ ਕੀਮਤ ਹੁੰਦੀ ਹੈ ਹਾਂਜੀ ਹਨਾ ਤਾਂ ਉਹਦੇ ਵਿੱਚ ਮੈਨੂੰ ਵੀ ਇਦਾਂ ਹੋ ਗਿਆ ਕਿਉਂਕਿ ਮੇਰੇ ਨਾਲ ਗਿਆ ਤਾਂ ਵੀ ਮੈਂ ਵੀ ਇੱਕ ਵਾਰ ਤਾਂ ਉਹ ਲੱਗਾ ਬਟ ਜਦੋਂ ਫੂਟੇਜ ਚੈੱਕ ਕੀਤੀਆਂ ਤੇ ਬੰਦਾ ਚੋਰ ਨਿਕਲਿਆ ਸੀਸੀਟੀਵੀ ਫੂਟੇਜ ਦੇ ਵਿੱਚ ਆਇਆ ਹੋਇਆ ਸਾਰਾ ਹਾਂਜੀ ਹਾਂਜੀ ਤੇ ਇਹ ਤੁਸੀਂ ਐਫ ਆਰ ਜਦੋਂ ਕਰਾਈ ਹੈਗੀ ਉਹਦੇ ਉਹ ਵਿੱਚ ਤੁਸੀਂ ਡਾਇਮੰਡ ਰਿੰਗ ਤੋਂ ਇਲਾਵਾ ਕਹਿੰਦੇ ਕੈਸ਼ ਵਗੈਰਾ ਵੀ ਕੋਈ ਉਹ ਇੰਨੇ ਮੇਰਾ ਇੱਕ ਵਾਰੀ ਦਿੱਲੀ ਗਿਆ ਸੀ ਮੈਂ ਆਪਣਾ ਚੈੱਕਅਪ ਲਈ ਗਿਆ ਹੋਇਆ ਸੀਗਾ ਦਿੱਲੀ ਤਾਂ ਇਸ ਬੰਦੇ ਨੇ ਗੱਡੀ ਦੇ ਵਿੱਚ ਮੇਰੇ ਬੈਗ ਦੇ ਵਿੱਚੋਂ ਪੈਸੇ ਮਤਲਬ ਕੱਢ ਲਏ ਇੰਨੇ ਤੇ ਜਿੱਦਾਂ ਹੀ ਮੈਂ ਬੈਗ ਚੈੱਕ ਕੀਤਾ ਮੈਂ ਦੇਖਿਆ ਕਿ ਮੇਰੇ ਨਾਲ ਮਤਲਬ ਪੈਸੇ ਨਹੀਂ ਹੈਗੇ ਤਾਂ ਦੇਖਿਆ ਪਹਿਲਾਂ ਤੇ ਬੰਦਾ ਕਹਿ ਰਿਹਾ ਸੀ ਕਿ ਮੇਰੇ ਕੋਲ ਪੈਸਾ ਵੀ ਨਹੀਂ ਹੈਗਾ ਮੁੜ ਕੇ ਬੰਦਾ ਕੜਕਣੀ ਕੜਕਣੀ ਨੋਟ ਜੇਬ ਤੋਂ ਕੱਢਣ ਲੱਗ ਪਿਆ ਫਿਰ ਦਿਮਾਗ ਚ ਆਇਆ ਵੀ ਇਹ ਤਾਂ ਪਹਿਲੇ ਨੇ ਕੋਲ ਪੈਸੇ ਹੀ ਨਹੀਂ ਸੀਗੇ ਹੁਣ ਇੱਕੋਦਮ ਕਿਧਰੋਂ ਆ ਗਏ ਮਤਲਬ ਨਾਲ ਰਹਿ ਕੇ ਵੀ ਬੰਦੇ ਦੇ ਤੁਸੀਂ ਵੀ ਐਫਆਈਆਰ ਕਰਵਾਈ ਹੈ ਉਹ ਹਾਂਜੀ ਸਾਡੇ ਚੋਰੀ ਕੀਤੇ ਸੀ ਪੈਸੇ ਅਸੀਂ ਕੰਪਲੇਨ ਦਿੱਤੀ ਹੈ ਕਿ ਉਸ ਤੋਂ ਬਾਅਦ ਜਦੋਂ ਨੇ ਤੇ ਐਫਆਈਆਰ ਹੋ ਗਈ ਇਹ ਜਾਣ ਦੀਆਂ ਧਮਕੀਆਂ ਦੇਣ ਲੱਗ ਪਿਆ ਮੈਨੂੰ ਕਦੇ ਮੈਨੂੰ ਪਿਸਲਾਂ ਦੀਆਂ ਫੋਟੋਆਂ ਭੇਜਣ ਲੱਗ ਪਿਆ ਕੁਝ ਉਹਦਾ ਬਿਮਾਰ ਸੀਗਾ ਤਾਂ ਕੁਝ ਇਹ ਮੈਨੂੰ ਕਦੀ ਪਿਸਤਲ ਦੀਆਂ ਫੋਟੋਆਂ ਕਦੀ ਮੈਨੂੰ ਕਿਸੇ politcal ਆਦਮੀ ਦੀ ਫੋਟੋ ਭੇਜ ਕੇ ਡਿਲੀਟ ਮਾਰ ਦਿੰਦਾ ਸੀਗਾ ਤੇ ਧਮਕੀਆਂ ਮੈਨੂੰ ਮੈਸੇਜ ਲਿਖ ਰਿਹਾ ਬੇਟੇ ਆ ਜਾ ਬੇਟੇ ਉਡਾ ਦੇਗਾ ਉਹ ਮੁੰਡਿਓ ਵੈਪਨ ਚੱਕ ਲੋ ਤੂਰ ਦਾ ਕੰਡਾ ਗੜਨ ਮਤਲਬ ਇਦਾਂ ਥ੍ਰੈਟ ਕਰ ਥ੍ਰੈਟ ਕੀਤਾ ਇਹਨੇ ਇਹਦੇ ਦੇ ਬੇਲ ਤੇ ਵੀ ਆਇਆ ਹੋਇਆ ਜਿਹੜੇ ਐਫ ਆਈ ਆਰ ਹੋਈਆਂ ਕਿਸੇ ਦੇ ਵਿੱਚ ਹਾਂਜੀ ਜਿਹੜੀ ਉਹ ਫਤੇ ਗੜ ਵਾਲੀ ਆ ਸੀਆਈਏ ਸਟਾਫ ਨੇ ਚੱਕ ਲਈ ਹੁੰਦੇ ਤੇ ਬੇਲ ਤੇ ਆ ਇੱਕ ਸੁਣਨ ਦੇ ਵਿੱਚ ਹੁਣ ਇੱਥੋਂ ਪਤਾ ਲੱਗਾ ਹੈ ਕਿ 5 ਤਰੀਕ ਨੂੰ ਇੱਕ ਬੇਲ ਹੋਰ ਸੀਗੀ ਉਹ ਅਗਲੇ ਮਹੀਨੇ ਦੀ ਫਿਰ ਡੇਟ ਪੈ ਗਈ। ਮਤਲਬ ਟੋਟਲ 4 ਤੋਂ 5 ਮੁਕਦਮੇ ਚੱਲ ਰਹੇ ਆ। ਹਾਂ। ਹੁਣ ਕੀ ਮੰਗੇਗਾ ਬੰਦੇ। ਮੰਗ ਇਹ ਕਰ ਰਹੇ ਆ ਵੀ ਇੱਕ ਤਾਂ ਸਾਡੀ ਰਿੰਗ ਉਹਨਾਂ ਦੀ ਜਿਹੜੀ ਉਹਨਾਂ ਨੂੰ ਦਿੱਤੀ ਜਾਵੇ ਵਾਪਸ। ਕਿਉਂਕਿ ਉਹਦੇ ਕਰਕੇ ਅਸੀਂ ਵੀ ਸ਼ੱਕ ਦੇ ਜ਼ਾਇਰ ਬਿਨਾ ਗਲਤ ਹੋ ਹੀ ਬਣ ਜਾਂਦੇ ਆ ਕਿਉਂਕਿ ਜੇ ਕੋਈ ਬੰਦਾ ਨਾਲ ਹੋਵੇ ਤਾਂ ਬੰਦਾ ਸੋਚਦਾ ਹੀ ਹੈ ਕਿ ਇਹ ਬੰਦੇ ਗਲਤ ਆ ਰਿਕਵਰੀ ਨਹੀਂ ਹੋਏਗੀ ਡਾਇਮੰਡ ਰਿੰਗ ਦੇ ਰਿਕਵਰੀ ਇਹਦੇ ਡੈਡੀ ਰਿੰਗ ਲੈ ਕੇ ਆਏ ਸੀਗੇ ਬਟ ਉਹ ਦੇਖਣ ਦੇ ਵਿੱਚ ਇਦਾਂ ਲੱਗਦਾ ਸੀਗੇ ਉਹ ਰਿੰਗ ਕਾਪੀ ਬਣਾਈ ਗਈ ਹੈ ਹੈ ਕਿ ਉਹ ओरिजिनल ਸੀ ਕਿ ਡੁਪਲੀਕੇਟ ਸੀ ਕੋ ਡੁਪਲੀਕੇਟ ਲੱਗ ਰਹੀ ਸੀ ਬਟ ਇਹ ਪ੍ਰੂਫ ਹੋ ਗਿਆ ਉਸ ਚੀਜ਼ ਤੋਂ ਕਿ ਚੋਰ ਇਹੀ ਨੇ ਕਿਉਂ ਅਗਰ ਇਹਨਾਂ ਨੇ ਨਾ ਹੁੰਦੀ ਤਾਂ ਫਿਰ ਕੁਝ ਲੈ ਕੇ ਹੀ ਨਾ ਆਂਦੇ ਕਿਉਂਕਿ ਉਹ ਮਹਿੰਗੀ ਸੀ ਮੈਨੂੰ ਲੱਗਦਾ ਵੀ ਉਹ ਹੋਰ ਦੂਜੀ ਇਹਨਾਂ ਨੇ ਕਿਤੇ ਸਸਤੀ ਸਸਤੀ ਬਣਾ ਕੇ ਕੋਈ ਉਹ ਕੀਤਾ ਫਿਰ ਕੋਈ ਰਫਲੇ ਆਈਡੀਆ ਜਿਆ ਹੋਊਗਾ ਉਹਦਾ ਕਿੰਨੇ ਕਿਤੇ ਰਿੰਗ ਹੋਗੀ ਡਾਇਮੰਡ ਰਿੰਗ 15 ਤੋਂ 20 ਲੱਖ ਦੀ ਸੀ ਉਹ ਇੱਥੇ ਮਤਲਬ ਟੋਟਲ ਹੁਣ 6 ਐਫ ਆਰ ਹਾਂਜੀ ਸਾਰੇ ਆ ਫਰੋਡ ਦੀਆਂ ਆ ਜਾਂ ਕੁਛ ਹੋਰ ਵੀ ਆ ਕਿਸੇ ਤੋਂ ਗੱਡੀ ਖੋਣ ਦੀ ਹੈ ਕੋਈ ਫਰੋਡ ਦੀ ਹੈ ਕੋਈ ਠੀਕ